ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿਤਲਾ। ਆਖਿਆ ਜਾਂਦਾ ਕਿ ਸੇਵਾ ਕਰਨ ਦੀਆਂ ਅੰਦਰ ਭਾਵਨਾਵਾਂ ਹੋਣੀਆਂ ਚਾਹੀਦੀਆਂ ਨੇ। ਸੇਵਾ ਦੂਰੋਂ ਨੇੜਿਓਂ ਨਹੀਂ ਦੇਖਦੀ। ਪਰ ਉੱਥੇ ਹੀ ਜੇਕਰ ਜ਼ਿਲ੍ਹਾ ਮੁਕਤਸਰ ਸਾਹਿਬ ਪਿੰਡ ਮਧੀਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਤੋਂ ਤਕਰੀਬਨ ਡੇਢ ਸੌ ਕਿਲੋਮੀਟਰ ਦੀ ਦੂਰੀ ਤੋਂ ਪਿਛਲੇ ਕਈ ਸਾਲਾਂ ਤੋਂ ਜੋ ਲੰਗਰ ਦੀ ਸੇਵਾ ਕਰ ਰਹੇ ਨੇ, ਧੰਨ ਗੁਰੂ ਰਾਮਦਾਸ ਜੀ ਪੁਰ ਹੀਰਾ ਹੁਸ਼ਿਆਰਪੁਰ ਬ੍ਰਾਂਚ ਮੁਕਤਸਰ ਸਾਹਿਬ ਮਧੀਰ ਚ ਪੈਂਦੀ ਆ। ਪਿਛਲੇ ਕਈ ਸਾਲਾਂ ਤੋਂ ਲਗਾਤਾਰ ਸਿਵਲ ਹਸਪੀਟਲ ਦੇ ਵਿੱਚ ਇਸੇ ਤਰ੍ਹਾਂ ਗੁਰੂ ਕਾ ਲੰਗਰ ਅਟੂਟ ਵਰਤਾਇਆ ਜਾਂਦਾ ਅਤੇ ਸਵੇਰੇ ਆ ਕੇ ਬੈਨ ਖੜਾ ਦਿੱਤੀ ਜਾਂਦੀ ਆ। ਅਤੇ ਤੁਸੀਂ ਵੇਖ ਵੀ ਸਕਦੇ ਹੋ ਜੋ ਸਿਵਲ ਹਸਪੀਟਲ ਦੇ ਵਿੱਚ ਮਰੀਜ਼ ਆਉਂਦੇ ਨੇ, ਜੋ ਉਹਨਾਂ ਦੇ ਪਰਿਵਾਰਕ ਮੈਂਬਰ ਹੁੰਦੇ ਨੇ, ਉਹਨਾਂ ਨੂੰ ਰੋਟੀ ਪਾਣੀ ਦੇ ਲਈ ਬੜੀਆਂ ਮੁਸ਼ਕਲਾਂ ਹੋ ਜਾਂਦੀਆਂ ਨੇ, ਪਰ ਇਹਨਾਂ ਦੇ ਵੱਲੋਂ ਲਗਾਤਾਰ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਆ। ਤੁਸੀਂ ਥਾਲੀਆਂ ਵੀ ਵੇਖ ਸਕਦੇ ਹੋ ਕਿ ਬੜੀਆਂ ਖੂਬਸੂਰਤ ਤਰੀਕੇ ਨਾਲ ਥਾਲੀਆਂ ਬਣਾਈਆਂ ਗਈਆਂ ਨੇ, ਸਾਫ਼ ਸੁਥਰੀਆਂ। ਜੇਕਰ ਹੋਰ ਭਾਂਡਿਆਂ ਦੀ ਗੱਲ ਕੀਤੀ ਜਾਵੇ ਤਾਂ ਸਾਫ਼ ਸੁਥਰਾ ਨਜ਼ਰ ਆਉਂਦਾ। ਬਾਬਾ ਜੀ ਨਾਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਜੀ।
ਬਾਬਾ ਜੀ, ਕਿੱਥੋਂ ਆਉਣੇ ਹੋ ਤੇ ਕਿੰਨਾ ਚਿਰ ਹੋ ਗਿਆ ਇੱਥੇ ਸੇਵਾ ਕਰਦੇ?
ਇੱਥੇ ਹੋ ਗਏ ਦੋ ਸਾਲ ਹੋ ਗਏ ਜੀ ਆਉਂਦਿਆਂ ਨੂੰ ਆਪਾਂ ਨੂੰ। ਪਿੰਡ ਮਧੀਰ ਹੈ ਜੀ ਗਿੱਦੜਬਾਹੇ ਕੋਲੇ ਜੀ, ਉੱਥੋਂ ਜ਼ਿਲ੍ਹਾ ਮੁਕਤਸਰ ਸਾਹਿਬ ਆ। ਤੇ ਪੁਰ ਹੀਰਾ ਹੁਸ਼ਿਆਰਪੁਰ ਵੀ ਆਪਣੇ ਲੰਗਰ ਹਾਲ ਆ। ਪੈਂਤੀ ਚਾਲੀ ਗੱਡੀਆਂ ਚੱਲ ਰਹੀਆਂ ਸਾਰੇ ਜਾਣੀ ਜਾ ਰਹੀਆਂ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ। ਤੇ ਆਪਣੇ ਇੱਧਰ ਗਿੱਦੜਬਾਹਾ, ਮੁਕਤਸਰ ਸਾਹਿਬ, ਫਰੀਦਕੋਟ, ਫਾਜ਼ਿਲਕਾ, ਮਾਨਸਾ, ਸੰਗਰੂਰ, ਸਾਰੇ ਜਾਣੀ ਸ਼ਹਿਰਾਂ 'ਚ ਜਾ ਰਹੀਆਂ ਜੀ ਇੱਧਰ ਜੀ। ਤੇ ਆਪਣੇ ਬਾਬਾ ਜੀ ਦੀ ਕਿਰਪਾ ਨਾਲ ਗੁਰੂ ਰਾਮਦਾਸ ਮਹਾਰਾਜ ਕਰ ਰਿਹਾ ਸਭ ਕੁਛ, ਉਹਨਾਂ ਦੀ ਕਿਰਪਾ ਨਾਲ ਚੱਲ ਰਿਹਾ ਜੀ।
ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਵਜੇ ਇੱਥੇ ਪਹੁੰਚ ਜਾਂਦੇ ਹੋ, ਕਿੰਨੇ ਵਜੇ ਪਹੁੰਚਦੇ ਹੋ ਅਤੇ ਕਦੋਂ ਵਾਪਸ ਜਾਂਦੇ ਹੋ?
ਇੱਥੇ ਜੀ ਆਪਾਂ ਯਾਨੀ ਕਿ ਸਵਾ ਦਸ ਵਜੇ ਨੂੰ ਗੱਡੀ ਪਹੁੰਚ ਜਾਂਦੀ ਆ। ਕਿੰਨਾ ਪ੍ਰਸ਼ਾਦਾ? ਸਵਾ ਦਸ ਵਜੇ ਨੂੰ ਆ ਜਾਂਦੀ ਆ ਤੇ ਢਾਈ ਤਿੰਨ ਵੱਜ ਜਾਂਦੇ ਜੀ। ਢਾਈ ਤਿੰਨ ਵਜੇ ਤੱਕ ਲਾਈਦਾ ਜੀ ਪ੍ਰਸ਼ਾਦਾ। ਹੁਣ ਤਾਂ ਹਸਪਤਾਲ ਦਾ ਟਾਈਮ ਚੇਂਜ ਹੋਏ ਕਰਕੇ ਦੋ ਵਜੇ ਯਾਨੀ ਬੰਦ ਹੋ ਜਾਂਦੇ ਆ ਤੇ ਢਾਈ ਆਪਾਂ ਨੂੰ ਫੇਰ ਹੀ ਵੱਜ ਹੀ ਜਾਂਦੇ ਇੱਥੇ ਜੀ। ਢਾਈ ਵਜੇ ਤੱਕ ਰਹਿੰਦੇ ਆ ਜੀ।
ਬੱਚਿਆਂ ਨੇ ਨਹੀਂ ਕਦੇ ਆਖਿਆ ਵੀ ਪਾਪਾ ਬਾਪੂ ਵੀ ਬੜੀ ਦੂਰ ਸੇਵਾ ਕਰਨ ਜਾਂਦੇ ਹੋ, ਗੁਰਦੁਆਰੇ 'ਚ ਹੀ ਕਰ ਲੈਂਦੇ ਹੋ?
ਬਸ ਵਾਹਿਗੁਰੂ ਦੀ ਕਿਰਪਾ, ਬੱਚੇ ਬਾਹਰ ਆ ਜੀ, ਆਪਣੇ ਮਹਾਰਾਜ ਦੀ ਕਿਰਪਾ ਨਾਲ ਗੁਰੂ ਰਾਮਦਾਸ ਨੇ ਭੇਜਿਆ ਤੇ ਆਪਾਂ ਬਸ ਉਹੀ ਕਰ ਰਿਹਾ ਜੋ ਕੁਛ ਕਰ ਰਿਹਾ ਪਰਮਾਤਮਾ ਹੀ। ਕਿੰਨੇ ਮਤਾ
ਜੀ ਬਿਲਕੁਲ, ਤੁਸੀਂ ਵੇਖ ਵੀ ਸਕਦੇ ਹੋ ਗੁਰੂ ਰਾਮਦਾਸ ਜੀ ਦੀ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਚਲਾਏ ਜਾ ਰਹੇ ਨੇ, ਜਿੱਥੇ ਆਖਿਆ ਜਾਂਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਵਿਅਕਤੀ ਭੁੱਖਾ ਨਹੀਂ ਮਰਦਾ, ਉੱਥੇ ਹੀ ਡੇਢ ਸੌ ਕਿਲੋਮੀਟਰ ਤੋਂ ਆ ਕੇ ਸਿਵਲ ਹਸਪੀਟਲ ਦੇ ਵਿੱਚ ਲੰਗਰ ਦੀ ਸੇਵਾ ਕਰ ਰਹੇ ਨੇ। ਵੀਰ ਹੋਰ ਵੀ ਬੈਠੇ ਨੇ। ਕੀ ਨਾਮ ਹੈ ਸਰ?
ਕ੍ਰਿਸ਼ਨ ਸਿੰਘ ਆ ਜੀ।
ਕ੍ਰਿਸ਼ਨ ਜੀ, ਕਿੱਥੋਂ ਰਹਿਣ ਵਾਲੇ?
ਮੈਂ ਸੰਗਰੂਰ ਦੇ ਹਾਂ ਜੀ।
ਕ੍ਰਿਸ਼ਨ ਜੀ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ?
ਬਹੁਤ ਵਧੀਆ ਜੀ, ਮੈਨੂੰ ਵੀ ਦੋ ਸਾਲ ਹੋ ਗਏ ਜੀ ਸੇਵਾ ਹੀ ਕਰਦੇ ਆ ਜੀ। ਮੈਂ ਐਂਬੂਲੈਂਸ ਚਲਾਉਂਦਾ ਜੀ, ਮੈਂ ਇੱਥੇ ਸੇਵਾ ਕਰਦਾ, ਨਾਲ ਹੀ ਉੱਧਰੋਂ ਆਇਆ ਦਾ ਕੰਮ ਤੇ ਉੱਧਰ ਵਗ ਜਾਂਦੇ ਜੀ, ਨਹੀਂ ਇੱਥੇ ਸੇਵਾ ਤੇ ਹੀ ਹੁੰਦਾ ਜੀ।
ਬਹੁਤ ਵਧੀਆ ਜੀ, ਲੋਕ ਸਾਡਾ ਸਾਥ ਵੀ ਦਿੰਦੇ ਨੇ ਜੀ, ਬਹੁਤ ਸੇਵਾ ਵੀ ਕਰਦੇ ਨੇ ਜੀ। ਜਿਹੜਾ ਹੈਗਾ ਆਪਦੇ ਭਾਵਨਾ ਨਾਲ ਉਹ ਬਹੁਤ ਹੈ ਜੀ, ਕੋਈ ਭੁੱਖਾ ਨਹੀਂ ਜੀ, ਕੋਈ ਉੱਥੇ ਆ ਅਸੀਂ ਪਿਆਰ ਨਾਲ ਬੋਲਦੇ ਹਾਂ ਸਾਰਿਆਂ ਨੂੰ, ਉਹ ਕਰਦੇ ਹਾਂ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਮੈਂ ਐਂਬੂਲੈਂਸ ਡਰਾਈਵਰੀ ਕਰਦਾ ਐਂਬੂਲੈਂਸ ਤੇ, ਪਰ ਪਰ ਜਦੋਂ ਸਮਾਂ ਹੁੰਦਾ ਤਾਂ ਇਸ ਬਾਬਾ ਜੀ ਦੇ ਨਾਲ ਇਸ ਲੰਗਰ ਦੀ ਸੇਵਾ ਕਰਨ ਦੇ ਨਾਲ ਲੱਗ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ ਜੋ ਮਰੀਜ਼ ਨੇ, ਮਰੀਜ਼ ਦੇ ਪਰਿਵਾਰਕ ਮੈਂਬਰ ਹੁੰਦੇ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਆਖਿਆ ਜਾਂਦਾ ਕਿ ਜੇਕਰ ਕਿਸੇ ਦੇ ਬਿਪਤਾ ਆਉਂਦੀ ਆ, ਦੁੱਖ ਆਉਂਦਾ, ਜੇਕਰ ਵੰਡਿਆ ਜਾਵੇ ਤਾਂ ਉਹ ਘਟ ਜਾਂਦਾ। ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਜੋ ਪਰਿਵਾਰਕ ਮੈਂਬਰ ਸਿਵਲ ਹਸਪੀਟਲ ਦੇ ਵਿੱਚ ਦੁਖੀ ਪਰਿਵਾਰ ਆਉਂਦੇ ਨੇ, ਜਿੱਥੇ ਰੋਟੀ ਪਾਣੀ ਤੋਂ ਵਾਂਝੇ ਨਜ਼ਰ ਆਉਂਦੇ ਨੇ, ਉਹਨਾਂ ਦੇ ਲਈ ਜੋ ਗੁਰੂ ਕਾ ਲੰਗਰ ਲਗਾਇਆ। ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਮਰੀਜ਼ਾਂ ਨੂੰ ਲੰਗਰ ਛਕਾ ਦਿੰਦੇ ਹੋ, ਕਿੰਨੇ ਪ੍ਰਸ਼ਾਦੇ ਬਣਾ ਕੇ ਲਿਆਉਣੇ ਹੋ?
ਇੱਥੇ ਪੰਜ ਸੌ ਦੇ ਨੇੜੇ ਹੋ ਜਾਂਦੇ ਪ੍ਰਸ਼ਾਦਾ ਜੀ, ਪੰਜ ਸੌ ਬੰਦਾ ਛਕ ਜਾਂਦਾ ਜੀ ਪ੍ਰਸ਼ਾਦਾ ਡੇਲੀ ਦੇ, ਜਾਣੀ ਕਿ ਜਾਣੀ ਆਪਣੇ ਦੂਜੀਆਂ ਗੱਡੀ ਵੀ ਜਾਂਦੀਆਂ, ਕਿਸੇ ਥਾਈਂ ਪੰਦਰਾਂ ਸੌ ਵੀ ਬੰਦਾ ਹੁੰਦਾ ਜਾਂ ਬਠਿੰਡੇ ਆ, ਤੇ ਇੱਥੇ ਜਾਣੀ ਸੋ ਹਿਸਾਬ ਨਾਲ ਤੇ ਪੰਜ ਸੌ ਬੰਦੇ ਤੇ ਇੱਥੇ ਛਕ ਜਾਂਦਾ ਜੀ ਪ੍ਰਸ਼ਾਦਾ। ਬਾਕੀ ਗੁਰੂ ਰਾਮਦਾਸ ਜੀ ਦੀ ਕਿਰਪਾ ਉਹੀ ਕਰ ਰਹੇ, ਇਸ ਤੇ ਕੌਣ ਕਰਨ ਵਾਲੇ ਜੀ।
ਜੀ ਬਿਲਕੁਲ, ਇਹ ਬਾਬਾ ਜੀ ਕਹਿੰਦੇ ਨੇ ਪੰਜ ਸੌ ਜੋ ਬੰਦੇ ਦਾ ਪ੍ਰਸ਼ਾਦਾ ਲੈ ਕੇ ਆਉਂਦੇ ਨੇ ਬਣਾ ਕੇ, ਪਰ ਕਈ ਥਾਵੇਂ ਹੋਰ ਵੀ ਇਹਨਾਂ ਦੇ ਜੋ ਇਸੇ ਤਰ੍ਹਾਂ ਗੁਰੂ ਕੇ ਲੰਗਰ ਨੇ ਉਹ ਚੱਲ ਰਹੇ ਨੇ ਤੇ ਲਗਾਤਾਰ ਪਿਛਲੇ ਦੋ ਸਾਲਾਂ ਤੋਂ ਲੰਗਰ ਦੀ ਸੇਵਾ ਕਰ ਰਹੇ ਨੇ। ਵੀਰ ਨਾਲ ਗੱਲ ਕਰ ਰਹੇ ਨੇ। ਕੀ ਨਾਮ ਵੀਰੇ?
ਜਗਤਾਰ ਸਿੰਘ ਹੈ ਜੀ।
ਜਗਤਾਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਹਸਪੀਟਲ ਦੇ ਵਿੱਚ ਦੁਖੀ ਬੰਦਾ ਆਉਂਦਾ, ਉਹਦੇ ਪਰਿਵਾਰਕ ਮੈਂਬਰ ਆਉਂਦੇ ਨੇ, ਕਿਤੇ ਨਾ ਕਿਤੇ ਇੱਕ ਤਾਂ ਮਰੀਜ਼ ਦੀ ਜੋ ਹਾਲਤ ਹੁੰਦੀ ਆ ਤੇ ਬਿਮਾਰੀ ਹੁੰਦੀ ਆ, ਉਹ ਚਿੰਤਾ ਹੁੰਦੀ ਹੈ, ਇੱਕ ਰੋਟੀ ਕਣੀਓ, ਪਰ ਜਦੋਂ ਅਜਿਹੇ ਲੋਕ ਸੇਵਾ ਕਰਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਇਹਨਾਂ ਦਾ ਪਰਮਾਤਮਾ ਵੱਲੋਂ ਧੰਨਵਾਦ ਜੀ ਜਿਹੜਾ ਕਰ ਰਹੇ ਨੇ ਬਾਬਾ ਜੀ। ਬਹੁਤ ਜਿਹੜਾ ਬੰਦਾ ਜਾਂਦਾ ਜੀ, ਆਪਾਂ ਬਾਹਰ ਜਾਂਦੇ, ਇੱਥੇ ਬਾਗੇ ਪਟਿਆਲੇ ਬਾਗੇ ਚੰਡੀਗੜ੍ਹ ਬਾਗੇ, ਉੱਥੇ ਖਾਣਾ ਨਹੀਂ ਮਿਲਦਾ ਜੀ। ਉੱਥੇ ਪੈਸਾ ਲਾ ਕੇ ਆਉਣਾ ਜੀ ਆਪਾਂ, ਨਾ ਬੰਦਾ ਬਚਦਾ ਜੀ। ਇੱਥੇ ਆ ਕੇ ਬਹੁਤ ਵਧੀਆ ਮਿਲਿਆ ਜੀ, ਰੋਟੀ ਪਾਣੀ ਮਿਲਦਾ ਜੀ ਪ੍ਰਸ਼ਾਦਾ ਖਾਣ ਨੂੰ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਬਿਮਾਰ ਵਿਅਕਤੀ ਦੇ ਨਾਲ ਆਉਣੇ ਆ, ਪਰ ਜੇਕਰ ਵੱਡੇ ਸ਼ਹਿਰਾਂ ਜਾਂਦੇ ਤਾਂ ਉੱਥੇ ਰੋਟੀ ਵੀ ਨਹੀਂ ਮਿਲਦੀ, ਪਾਣੀ ਵੀ ਨਹੀਂ ਮਿਲਦੀ, ਚਾਹੇ ਪੈਸੇ ਲਾ ਦਈਏ, ਪਰ ਸੰਗਰੂਰ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਆ। ਇੱਥੇ ਜੋ ਹੋਰ ਵਿਅਕਤੀ ਬੈਠੇ ਨੇ ਉਹਨਾਂ ਨਾਲ ਵੀ ਗੱਲ ਕਰ ਰਹੇ ਨੇ। ਕੀ ਨਾ ਵੀਰੇ?
ਬੇਅੰਤ ਸਿੰਘ ਜੀ।
ਬੇਅੰਤ, ਕਿਸ ਤਰ੍ਹਾਂ ਵੇਖਦੇ ਹੋ ਡੇਢ ਸੌ ਕਿਲੋਮੀਟਰ ਦੀ ਦੂਰੀ ਤੋਂ ਆ ਕੇ ਲੰਗਰ ਦੀ ਸੇਵਾ ਕਰ ਰਹੇ ਨੇ?
ਬਹੁਤ ਵਧੀਆ ਜੀ ਇਹਨਾਂ ਦਾ ਉਪਰਾਲਾ ਜੀ, ਬਹੁਤ ਵਧੀਆ ਜੀ, ਕਿਉਂ ਲੋਕਾਂ ਨੂੰ ਰੋਟੀ ਮਿਲਦੀ ਆ, ਪਾਣੀ ਮਿਲਦਾ ਉਰੇ, ਬਹੁਤ ਚੀਜ਼ਾਂ ਵਧੀਆ ਨੇ ਜੀ ਇਹਨਾਂ ਦੇ।
ਵਧੀਆ ਵਧੀਆ ਉਪਰਾਲਾ। ਅ, ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਵੀਰ ਇੱਥੇ ਤੁਸੀਂ ਵੇਖ ਵੀ ਸਕਦੇ ਹੋ ਕਿ ਜੋ ਲੰਗਰ ਛਕ ਰਹੇ ਨੇ, ਕਿਉਂਕਿ ਇਹਨਾਂ ਦੇ ਜੋ ਪਰਿਵਾਰ ਨੇ, ਕਿਸੇ ਨਾ ਕਿਸੇ ਦਾ ਪਰਿਵਾਰ ਪੀੜਤ ਆ, ਇਸ ਹਸਪੀਟਲ ਦੇ ਵਿੱਚ ਦਾਖਲ ਆ, ਜਿਸ ਕਾਰਨ ਇੱਥੇ ਬਹਿ ਕੇ ਲੰਗਰ ਛਕ ਰਹੇ। ਵੀਰ ਨਾਲ ਗੱਲ ਕਰਦੇ ਆ। ਕੀ ਨਾਮ ਵੀਰੇ?
ਰੂਪ ਖਾਨ ਜੀ।
ਅ, ਰੂਪ ਖਾਨ, ਕਿਸ ਤਰ੍ਹਾਂ ਵੇਖਦੇ ਹੋ ਅ, ਲੰਗਰ ਦੀ ਸੇਵਾ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ?
ਵ- ਵਧੀਆ ਕਰਦੇ ਨੇ ਜੀ, ਜਿਹੜੀ ਸੇਵਾ ਕਰਦੇ ਨੇ ਜੀ। ਨਹੀਂ ਤਾਂ ਬਾਹਰੋਂ ਬਹੁਤ ਮਹਿੰਗਾ ਪੈਂਦਾ ਜੀ ਸਿਸਟਮ ਜੀ। ਹੋਰ ਬਾਕੀ ਜੋ ਹੋਸਪਿਟਲਾਂ 'ਚ ਸਾਰਿਆਂ 'ਚ ਮਹਿੰਗੇ ਮਹਿੰਗੇ ਟਰੀਟਮੈਂਟ, ਦਾਲ ਸਬਜ਼ੀ ਮਿਲਦੀ ਹੈ ਜੀ।
ਜੀ
ਅਤੇ ਇਹਦਾ ਸਾਰਾ ਬਹੁਤ ਵਧੀਆ ਪ੍ਰਬੰਧ ਹੈ ਜੀ ਇਹਨਾਂ ਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੇਕਰ ਹੋਰ ਹਸਪੀਟਲਾਂ ਦੇ ਵਿੱਚ ਜਾਂਦੇ ਹਾਂ ਤਾਂ ਪੈਸੇ ਲਾ ਕੇ ਮਹਿੰਗੇ ਮਹਿੰਗੀਆਂ ਰੋਟੀਆਂ ਮਿਲਦੀਆਂ ਨੇ, ਪਰ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਜੋ ਪਰਿਵਾਰਕ ਮੈਂਬਰ ਨੇ, ਜੋ ਆਪਣੇ ਰਿਸ਼ਤੇਦਾਰ ਭੈਣ ਭਾਈ ਨੂੰ ਇਲਾਜ ਕਰਾਉਣ ਦੇ ਲਈ ਇੱਥੇ ਪਹੁੰਚਦੇ ਨੇ, ਤਾਂ ਉਹਨਾਂ ਦੇ ਲਈ ਸਵੇਰੇ ਗਿਆਰਾਂ ਵਜੇ ਤੋਂ ਲਾ ਕੇ ਦੋ ਵਜੇ ਤੱਕ ਸਿਵਲ ਹਸਪੀਟਲ ਦੇ ਵਿੱਚ ਵਿੱਚ ਜੋ ਲੰਗਰ ਦੀ ਸੇਵਾ ਚਲਾਈ ਜਾ ਰਹੀ ਆ ਪਿਛਲੇ ਦੋ ਸਾਲਾਂ ਤੋਂ, ਲੋਕ ਕਹਿੰਦੇ ਨੇ ਕਿ ਸ਼ਲਾਘਾਯੋਗ ਕਦਮ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।